ਹਾਂਜੀ, ਕਿੱਦਾਂ ਮਿੱਤਰੋ? ਅੱਜ ਆ ਸਾਡਾ ਮੰਡੀ 'ਚ ਤੀਜਾ ਦਿਨ ਤੇ ਇੱਧਰ ਕੰਮ ਚਲਾਤਾ ਸੀਗਾ। ਆਉਣ ਸਾਰ ਅੱਠ ਵਜੇ ਹਜੇ ਤੇ ਆਉਣ ਸਾਰ ਕੰਮ ਚਲਾਤਾ ਸੀਗਾ। ਫੇਰ ਬਾਬੂ ਕਹਿੰਦਾ ਮੈਂ ਪੱਖਾ ਲੈ ਕੇ ਆਣਾ, ਭਈਏ ਫੇਰ ਲੈ ਕੇ ਚੱਲੇ ਇੱਕ ਪੱਖਾ। ਅਸੀਂ ਬਾਰਾਂ ਜਣੇ ਆ ਤੇ ਇੱਕ ਪੱਖੇ ਤੇ ਫੇਰ ਹੋ ਗਿਆ ਅੱਜ, ਫੇਰ ਕੰਮ ਔਖਾ ਹੋ ਗਿਆ ਯਾਰ, ਦਿਹਾੜੀ ਜੀ ਨਹੀਂ ਪੈਂਦੀ, ਫਿਰ ਐ ਨਜ਼ਾਰਾ ਜਿਹਾ ਨਹੀਂ ਆਉਂਦਾ, ਠੀਕ ਆ। ਬਾਕੀ ਦੇਖਦੇ ਆ ਸਾਰੇ ਦਿਨ ਚ ਕੀ ਬਣਦਾ। ਕੇਰਾਂ ਤਾਂ ਹੁਣ ਆਉਣ ਸਾਰ ਪੱਖੇ ਚਲਾਏ ਸੀਗੇ, ਫੇਰ ਹੁਣ ਕਹਿਣ ਲੱਗ ਗਏ ਵੀ ਪੱਖਾ ਲੈ ਕੇ ਜਾਣਾ। ਉਹ ਲਈ ਜਾਂਦਾ ਭਈਆ ਉਹ ਵਾਲਾ, ਆਹ ਪੱਖੇ ਸਾਡੇ ਕੋਲ ਅਸੀਂ ਦੋਨਾਂ ਤੇ ਉਹ ਲਈ ਜਾਂਦਾ ਭਈਆ। ਫੇਰ ਕੰਮ ਅੱਜ ਕੱਬਾ ਹੋ ਜਾਣਾ, ਇੱਕ ਪੱਖੇ ਤੇ ਹੋ ਜਾਣਾ ਵਿਹਲਿਆਂ ਵਾਲਾ ਕੰਮ, ਫੇਰ ਦਿਹਾੜੀ ਪੈਂਦੀ ਨਹੀਂ। ਆ ਵੀ ਔਖੇ ਪਿਆ। ਕਿਵੇਂ ਫਿਰ ਚੱਲੂ ਮੰਡੀ ਦਾ ਕੰਮ ਗਏ?
ਠੀਕ ਹੈ, ਬਹੁਤ ਬਾਈ। ਮੰਡੀ ਦਾ ਕੰਮ ਕੈਂਸਰ ਹੀ ਲੱਗਦਾ। ਪੱਖਾ ਲਿਆਂਦਾ ਸੀ ਕੱਲ ਆਹ, ਤੇ ਅੱਜ ਉਹਨਾਂ ਨੇ ਰੌਲਾ ਪਾ ਲਿਆ, ਕਹਿੰਦੇ ਅਸੀਂ ਚਲਾਵਾਂਗੇ।
ਹੋਰ
ਹੁਣ ਅਸੀਂ ਬਾਰਾਂ ਬੰਦੇ ਆ ਯਾਰ, ਬਾਰਾਂ ਬੰਦੇ ਕਿਵੇਂ ਐਡਜਸਟ ਕਰੀਏ ਹੁਣ, ਹਨਾ?
ਹੋਰ ਯਾਰ ਆ ਬਈਏ ਪਤਾ ਨਹੀਂ ਕਿੰਨੇ ਕੁ ਆ ਗਏ, ਪੰਜਾਬ ਦੀ ਲੇਬਰ ਨੂੰ ਵੀ ਕੰਮ ਨਹੀਂ ਦਿੰਦੇ ਲਿਆ, ਦੇਖ ਲਓ ਕੰਮ ਔਖਾ ਯਾਰ।
ਹੋਰ ਕੀ।
ਆਹ ਲੈ ਚੱਲੇ ਸਾਡੇ ਵਾਲਾ ਪੱਖਾ ਤੇ ਬਸ ਹੁਣ ਸਾਡਾ ਕੰਮ ਵਿਹਲਿਆਂ ਵਾਲਾ। ਬੜੇ ਅਸੀਂ ਤਾਂ ਲੜ ਲੁੜ ਲਏ, ਬੋਲ ਬੋਲ ਲਏ, ਚੌਧਰੀ ਨਾਲ ਵੀ ਬੋਲ ਲਏ, ਪਰ ਨਹੀਂ ਬਈ। ਆਹ ਲੈ ਚੱਲੇ ਅਗਲੇ, ਇਹਨਾਂ ਨੂੰ ਜ਼ਰੂਰੀ ਆ, ਕਹਿੰਦੇ ਇਹਨਾਂ ਨੇ ਪੈਸੇ ਸਾਡੇ ਤੋਂ ਫੜੇ ਵੇ ਆ, ਇਹਨਾਂ ਨੂੰ ਕੰਮ ਦੇਣਾ ਜ਼ਰੂਰੀ ਆ, ਪਰ ਪੰਜਾਬ ਵਾਲੀ ਲੇਬਰ ਨੂੰ ਨਹੀਂ ਕੰਮ ਦੇਣਾ ਜ਼ਰੂਰੀ। ਬਥੇਰਾ ਰੌਲਾ ਰੂਲਾ ਪਾਇਆ ਸੀਗਾ ਵੀ ਸਾਨੂੰ ਪੱਖਾ ਇੱਕ ਹੋਰ ਦੇ ਦਿਓ, ਪਰ ਕਿੱਥੇ ਬਾਈ, ਬਈਆਂ ਦਾ ਹੀ ਸੋਚਦਾ, ਠੀਕ ਆ। ਉਹਨਾਂ ਦਾ ਫੇਰ ਇੱਕ ਪੱਖਾ ਉਹਨਾਂ ਨੂੰ ਹੀ ਦੇਤਾ ਤੇ ਆਪਣੇ ਕੋਲੇ ਫੇਰ ਇੱਕ ਪੱਖਾ ਹੀ ਰਹਿ ਗਿਆ। ਉਦਾਸ ਜੇ ਹੋ ਕੇ ਫੇਰ ਲੱਗ ਗਏ ਲੇਬਰ ਤੇ ਇੰਨੇ ਬਾਰਾਂ ਜਣਿਆਂ ਨੂੰ ਯਾਰ ਇੱਕ ਪੱਖੇ ਤੇ ਕੀ ਬਣਨਾ ਨਾ। ਇੱਕ ਇੱਕ ਪੀਪਾ ਆਉਂਦਾ, ਦੇਖੋ ਇੱਕ ਇੱਕ ਪੀਪਾ ਆਊਗਾ ਤੇ ਭਰ ਦੇਣਾ। ਉਹ ਭਰਿਆ ਵੀ ਪਿਆ, ਹਜੇ ਤਾਂ ਹੁਣੇ ਹੀ ਕੰਮ ਸਟਾਰਟ ਕੀਤਾ, ਪੱਖਾ ਚਲਾਇਆ ਬਸ, ਉਹ ਭਰਿਆ ਵੀ ਪਿਆ ਮੰਨ ਲਓ। ਇੰਨੇ ਤੇ ਲੋਟ ਨਹੀਂ ਆਉਂਦਾ ਯਾਰ ਬਾਬੇ। ਦੇਖਦੇ ਆ ਯਾਰ, ਚੱਲਦਾ ਠੀਕ ਆ ਕੰਮ, ਨਹੀਂ ਫਿਰ ਆਪਾਂ ਹੋਰ ਕੰਮ ਦੇਖਾਂਗੇ। ਲੋ ਭਾਈ, ਮੈਨੂੰ ਤਾਂ ਦੋ ਕੁ ਪੀਪੇ ਹੀ ਪਾਉਣ ਦਿੱਤੇ ਤੇ ਆਹ ਬੁੱਕ ਕਰਤਾ, ਭਰਤਾ। ਹੁਣ ਆਹ ਵੀ ਜਨਤਾ ਖੜ ਗਈ ਆਪਣੀ, ਲੈ ਇੰਨੇ ਜਣੇ ਹੁਣ ਵਿਹਲੇ, ਆਹ ਵੀ ਵਿਹਲੇ, ਇੱਧਰ ਵੀ ਵਿਹਲਾ ਹੀ ਬਸ ਮੰਨ ਲਓ, ਤੇ ਮੈਂ ਵੀ ਵਿਹਲਾ ਹੀ। ਆਹ ਵੀ ਭਰਿਆ ਪਿਆ, ਉੱਤੋਂ ਦੀ ਡੁੱਲਣ ਲੱਗ ਜਾਂਦਾ। ਕੀ ਕਰਾਂਗੇ ਫਿਰ ਪੱਖੇ ਨੂੰ? ਗਲਾ ਗੁਲਾ ਵਧਾ ਦੋ ਓਏ, ਛੱਡ ਦੋ ਗਲਾ ਫੁੱਲ ਹੈਂ, ਫੁੱਲ ਛੱਡ ਦੇ ਗਲਾ, ਨਗਾਇਆ ਦੋ ਵਿੱਚ ਦੀ। ਇੱਧਰ ਬੋਕਰਾਂ ਵਾਲਾ ਮਹਿਕਮਾ, ਬੋਕਰਾਂ ਦੇ ਵੀ ਇੱਧਰ ਚਾਰ ਪੰਜ ਜਣੇ ਛੱਡੇ ਹੋਏ ਆ। ਵਿਹਲਿਆਂ ਵਾਲਾ ਹੀ ਕੰਮ ਆ, ਹੋਰ ਕੀ ਆ ਯਾਰ, ਦਿਹਾੜੀ ਨਹੀਂ ਪੈਣੀ ਜਦੋਂ, ਠੀਕ ਆ। ਚਾਰ ਪੰਜ ਜਣੇ ਇੱਧਰ ਛੱਡੇ ਪਏ ਆ। ਲਓ ਜੀ, ਹੁਣ ਖਾਣ ਲੱਗੇ ਰੋਟੀ ਤੇ ਰੋਟੀ ਦੇ ਵਿੱਚ ਹੈਗਾ ਪਰੌਠੇ ਤੇ ਨਾਲ ਆਲੂਆਂ ਦੀ ਸਬਜ਼ੀ। ਇੱਧਰ ਨਾਲ ਦੇ ਦਰਸੁਡਾਨ ਜਸਵਿੰਦਰ, ਇੱਧਰ ਨਾਲ ਦੇ ਕੁਛ ਉਹ ਬੈਠਿਆ, ਚਾਚਾ ਸਿਆ ਉਹ ਬੈਠਾ, ਤੇ ਇੱਧਰ ਨਾਲ ਦੇ ਬਾਕੀ ਕੰਮ ਇੱਧਰ ਐਂ ਚੱਲੀ ਜਾਂਦਾ। ਉਹ ਵੀ ਦੇਖੋ ਘੋੜਾ ਭਰੀ ਜਾਂਦੇ ਆ, ਉਹਨਾਂ ਦਾ ਲੱਗਦਾ ਸਹੀ ਜ਼ੋਰ, ਜਿਹੜੇ ਆਹ ਭਰਦੇ ਆ ਨਾ ਟਰਾਲੇ ਉਹਨਾਂ ਦਾ। ਬਾਕੀ ਆਪਣੇ ਵਾਲਾ ਮਹਿਕਮਾ ਦਾ ਢਿੱਲਾ ਹੀ ਹੈ।
ਜ਼ੋਰ ਤਾਂ ਸਾਡਾ ਵੀ ਲੱਗਦਾ, ਮੁੜਕੋ ਮੁੜਕ ਹੋਏ ਪਏ ਆ, ਜ਼ੋਰ ਤਾਂ ਸਾਡਾ ਵੀ ਲੱਗਦਾ।
ਆਹ ਦੇ ਫੁੱਲ ਜਿਹਨੇ ਜ਼ੋਰ ਲਾਇਆ ਹੋਇਆ, ਮੁੜਕੋ ਮੁੜਕੀ ਹੋਇਆ ਪਿਆ। ਹੁਣ ਟਾਈਮ ਇੱਕ ਦਾ ਹੋ ਗਿਆ ਤੇ ਸਾਨੂੰ ਸਾਢੇ ਗਿਆਰਾਂ ਵਜੇ ਦੂਜਾ ਪੱਖਾ ਮਿਲ ਗਿਆ ਸੀ। ਜਿਵੇਂ ਇੱਕ ਪੱਖਾ ਅਸੀਂ ਲਾਇਆ ਪਿਆ, ਇੱਥੇ ਕੰਮ ਕਰੀ ਜਾਂਦੇ ਸੀ ਹੁਣ, ਤੇ ਇੱਕ ਪੱਖਾ ਆਪਣਾ ਉਹ ਅਸੀਂ ਚੱਲੀ ਜਾਂਦਾ ਉਧਰ, ਉਹ ਵੇ ਸਾਹਮਣੇ ਤੇ ਹੁਣ ਪਾਣੀ ਪੀਣ ਲੱਗੇ ਆ। ਦੁਪਹਿਰ ਦੇ ਦੋ ਵੱਜ ਗਏ ਆ ਤੇ ਹੁਣ ਆ ਰਿਹਾ ਪੂਰਾ ਕੰਮ ਕਰਨ ਦਾ ਸਵਾਦ। ਜਿਵੇਂ ਕਿ ਦੋ ਪੱਖੇ ਚੱਲੀ ਜਾਂਦੇ, ਇੱਕ ਤਾਂ ਆਹ ਪੱਖਾ ਚੱਲੀ ਜਾਂਦਾ, ਇੱਕ ਉਹ ਪਿੱਪਲ ਦੇ ਥੱਲੇ ਪੱਖਾ ਚੱਲੀ ਜਾਂਦਾ। ਹੁਣ ਮਾੜੀ ਮੋਟਾ ਲੱਗਦਾ ਵੀ ਦਿਹਾੜੀ ਜੇ ਬਣ ਜੂ, ਪੂਰਾ ਨਜ਼ਾਰਾ ਆ ਰਿਹਾ ਹੁਣ ਕੰਮ ਕਰਨ ਨੂੰ। ਇੱਧਰ ਵੀ ਪੂਰੇ ਬਿਜੀ ਜਿਹੇ ਚੱਲੀ ਜਾਂਦਾ ਤੇ ਉੱਧਰ ਵੀ ਬਿਜੀ ਜਿਹੇ ਚੱਲੀ ਜਾਂਦਾ ਤੇ ਵਧੀਆ ਨਜ਼ਾਰਾ ਆ ਰਿਹਾ। ਤੇ ਬਾਕੀ ਹੁਣ ਰੋਟੀ ਦਾ ਟਾਈਮ ਹੋ ਗਿਆ, ਦੋ ਵੱਜ ਗਏ। ਤੇ ਇਸ ਤੋਂ ਬਾਅਦ ਆਹ ਢੇਰੀ ਜਿਹੀ ਸਾਫ਼ ਕਰ ਦਈਏ, ਥੋੜਾ ਜਿਹਾ ਥਾਂ ਰਹਿ ਗਿਆ ਇੱਥੇ, ਥੋੜਾ ਜਿਹਾ ਮਾਲ ਰਹਿ ਗਿਆ ਇੱਥੇ, ਉਹ ਸਾਫ਼ ਕਰ ਦਈਏ, ਫਿਰ ਰੋਟੀ ਰਾਟੀ ਖਾਵਾਂਗੇ, ਠੀਕ ਆ। ਤੇ ਕਮੈਂਟਾਂ ਕਰਕੇ ਜਰੂਰ ਦੱਸਿਆ ਕਰੋ, ਠੀਕ ਆ ਨਾ, ਬਲੌਗ ਕਿਵੇਂ ਲੱਗਦੇ ਆ ਆਪਣੇ। ਤੇ ਹੋਰ ਵਧੀਆ ਮੈਨੂੰ ਨਾ ਉਹਦੇ ਨਾਲ ਮੋਟੀਵੇਟ ਜੇ ਹੁੰਦੇ ਆ, ਜਦੋਂ ਤੁਸੀਂ ਵਧੀਆ ਵਧੀਆ ਕਮੈਂਟਾਂ ਕਰਦੇ ਆ, ਮੋਟੀਵੇਟ ਹੁੰਦੇ ਆ ਤੇ ਹੋਰ ਘੈਂਟ ਘੈਂਟ ਵੀਡੀਓ ਆਉਂਦੀਆਂ, ਠੀਕ ਹੈ। ਕਮੈਂਟ ਜਰੂਰ ਕਰਿਆ ਕਰੋ। ਤਿੰਨ ਵੱਜ ਗਏ ਸੀ ਹੁਣ, ਹੁਣ ਖਾਣ ਲੱਗਿਆ ਰੋਟੀ ਤੇ ਰੋਟੀ ਖਾਂਦੇ ਆ ਸਿਵਿਆਂ 'ਚ। ਉਹ ਤੇ ਹੁਣ ਐਂਡ ਸਾਰਿਆਂ ਦਾ ਆਖਰੀ ਮੰਜ਼ਿਲ ਤੇ ਉੱਥੇ ਖਾਂਦੇ ਆ ਰੋਟੀ। ਤੇ ਬਾਕੀ ਨਾਲ ਦੇ ਦੇਖੋ ਕਿਹੜੇ ਹਿਸਾਬ ਨਾਲ ਟੇਬਲ ਬਣਾਏ ਵੇ ਆ, ਕੁ- ਕੁਰਸੀਆਂ ਟੇਬਲ ਇੱਕੋ ਹੀ ਆ, ਉਹ ਸੀ ਲੱਗੇ ਪਿਆ ਬਾਕੀ ਨਾਲ ਦੇ। ਹੈਂ ਨਜ਼ਾਰਾ ਆ ਰਿਹਾ ਵੈਸੇ ਯਾਰ, ਠੰਡੀ ਠੰਡੀ ਸਾਂ, ਦਰਖਤ ਬਹੁਤ ਆ ਨਾ ਇੱਥੇ। ਲੋ ਜੀ, ਰੋਟੀ ਰਾਟੀ ਖਾ ਲਈ ਆ ਤੇ ਚਲਾਤਾ ਫੇਰ ਦੁਬਾਰਾ ਕੰਮ। ਆਵੇ ਚਲਾਤੀ ਇੱਧਰ ਵੀ ਮਸ਼ੀਨ ਤੇ ਬਸ ਉੱਧਰ ਵੀ ਚਲਾਉਣ ਲੱਗਿਆ ਮਸ਼ੀਨ। ਕੀ ਹੋ ਗਿਆ? ਉਹ ਤਾਰਾਂ ਨਾ ਹਿਲਾਓ। ਲਓ ਜੀ, ਪੰਜ ਵੱਜ ਗਏ ਤੇ ਹੁਣ ਅਸੀਂ ਤੋਲ ਲਾਉਣਾ ਸ਼ੁਰੂ ਕਰਦੇ ਆਂ। ਕੰਡਾ ਬਸ ਸਟਾਰਟ ਕਰਨ ਲੱਗੇ ਆ। ਉਧਰ ਵੀ ਆਪਣੀ ਟੀਮ ਨੇ ਸਟਾਰਟ ਕਰਤਾ, ਉਹ ਸੀ ਲੱਗੇ ਪਿਆ। ਤੇ ਬਾਕੀ ਇੱਧਰ ਇੱਕ ਪੱਖਾ ਲਾਇਆ ਪਿਆ, ਆਪਣੀ ਟੀਮ ਹੀ ਇੰਨੇ ਪਾਸੇ ਫੈਲ ਗਈ। ਇੱਧਰ ਕੰਡਾ ਸ਼ੁਰੂ ਕਰਤਾ, ਇੱਕ ਉੱਧਰ ਕੰਡਾ ਚੱਲੀ ਜਾਂਦਾ, ਇੱਕ ਉਹ ਪੱਖਾ ਚੱਲੀ ਜਾਂਦਾ। ਇੰਨਾ ਕੰਮ ਕਰਨ ਯੋਗ ਹੈਗੀ ਆ ਟੀਮ ਆਪਣੀ। ਲਓ ਜੀ, ਹੁਣ ਇੰਨੀਆਂ ਸਾਰੀਆਂ ਬੋਰੀਆਂ ਭਰਤੀਆਂ ਤੇ ਚਾਹ ਆ ਗਈ ਸੀ, ਚਾਹ ਪੀ ਕੇ ਹਟੇ ਆ। ਇੱਧਰ ਆਪਣੇ ਨਾਲ ਦੇ ਚੋਬਰ ਪੀ ਜਾਂਦੇ ਆ ਤੇ ਬਾਕੀ ਨਜ਼ਾਰਾ ਆ ਰਿਹਾ ਪੂਰਾ। ਇਸ ਮੌਕੇ ਨਜ਼ਾਰਾ ਆਉਂਦਾ ਜਦੋਂ ਦਿਨ ਜਮਾਂ ਢਲ ਜੇ ਜਾਂਦਾ, ਜਮਾਂ ਸਿਪਣ ਵਾਲਾ ਸੂਰਜ, ਤੇ ਹੁਣ ਫੁੱਲ ਨਜ਼ਾਰਾ ਆ ਰਿਹਾ। ਮੁੜਕੋ ਮੁੜਕੀ ਹੋਏ ਵੇ ਸਰੀਰ ਬਣੇ ਵੇ ਪੂਰੇ ਸਰੀਰ ਹੁਣ। ਤੇ ਬਾਕੀ ਆਪਣੇ ਨਾਲ ਦੇ ਚੋਬਰ ਹਵਾ ਲਵਾਉਂਦੇ ਆ, ਪੂਰੇ ਗਰਮੀ ਚ ਆਏ ਵੇ ਆ ਹੁਣ। ਕਿਉਂ ਪੈਂਦੀ ਆ ਧੱਕ? ਆਹ ਬੰਦਾ ਬਾਹਲਾ ਗਿੱਲਾ ਹੁੰਦਾ, ਮੁੜਕੋ ਮੁੜਕੀ ਹੋਇਆ ਰਹਿੰਦਾ। ਰਾਤ ਦੇ ਦਸ ਵੱਜ ਗਏ ਆ ਤੇ ਅਸੀਂ ਉਹ ਵਾਲਾ ਚਾਰ ਸੌ ਗੱਟਾ ਭਰਤਾ, ਉਹ ਚਾਰ ਸੌ ਬੋਰੀਆਂ ਭਰਤੀਆਂ ਅਸੀਂ ਚਾਰਾਂ ਜਣਿਆਂ ਨੇ। ਤੇ ਇੱਕ ਕੰਡਾ ਆਵੇ ਚੱਲੀ ਜਾਂਦਾ ਆਪਣੇ ਬੰਦਿਆਂ ਦਾ ਹੀ, ਇਹ ਵੀ ਚਾਰ ਜਣੇ ਆ ਤੇ ਚਾਰ ਚਾਰ ਸਾਢੇ ਚਾਰ ਸੌ ਇਹਨਾਂ ਨੇ ਬੋਰੀ ਭਰਤੀ। ਤੇ ਬਾਕੀ ਆਪਣਾ ਪੱਖਾ ਚੱਲੀ ਜਾਂਦਾ। ਤੇ ਬਾਕੀ ਯਾਰ ਅੱਠ ਵਜੇ ਦੇ ਲੱਗੇ ਹੋਏ ਆ ਤੇ ਹੁਣ ਦਸ ਵੱਜ ਗਏ ਆ, ਜਮਾਂ ਸਰੀਰ ਨਾ ਥੱਕ ਜਾਂਦਾ ਯਾਰ। ਐ ਮੌਕੇ ਔਖਾ ਤਾਂ ਹੈਗਾ ਕੰਮ ਮੰਡੀ ਵਾਲਾ, ਤੇ ਇੱਥੇ ਜ਼ੋਰ ਲੱਗਦਾ ਬੋਰੀਆਂ ਭਰਨ ਤੇ, ਇੱਥੇ ਜਮਾਂ ਥੱਕ ਜਾਂਦੇ ਆ। ਤੇ ਬਾਕੀ ਅੱਜ ਦੀ ਵੀਡੀਓ ਚ ਇੰਨਾ ਕੁ, ਮਿਲਦੇ ਹਨਾ ਕੱਲ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ, ਤੇ ਉਦੋਂ ਤੱਕ ਲਈ bye bye, tata, take care, ਰੱਬ ਰਾਖਾ।